ਤੁਸੀਂ ਵੀ ਸੋਚਦੇ ਹੋਵੋਗੇ, ਸਰਕਾਰ ਕਹਿੰਦੀ ਹੈ ਲੈਂਡ ਪੂਲਿੰਗ ਨਾਲ ਪੰਜਾਬ ਬਦਲੇਗਾ, ਪਰ ਸਵਾਲ ਹੈ, ਜੇ ਇਨਕਲਾਬ ਆਉਣਾ ਹੈ ਤਾਂ ਲੀਡਰਾਂ ਦੀ ਜ਼ਮੀਨ ਕਿਉਂ ਨਹੀਂ ਆਉਂਦੀ? ਕਿਸਾਨ ਆਪਣੀ ਮਾਵਾਂ ਵਰਗੀ ਧਰਤੀ ਦਿੰਦਾ ਤੇ ਲੀਡਰ ਆਪਣੀ ਕੋਠੀ ਨੂੰ ਵੀ ਬਚਾ ਕੇ ਰੱਖ ਲੈਂਦਾ। ਇੱਕ ਵਾਰ ਫਿਰ ਪੰਜਾਬ 'ਚ ਲੈਂਡ ਪੂਲਿੰਗ ਦਾ ਮਾਮਲਾ ਗਰਮਾਇਆ ਹੋਇਆ ਹੈ, ਪਰ ਸਵਾਲ ਇਹ ਨਹੀਂ ਹੈ ਕਿ ਲੈਂਡ ਪੂਲਿੰਗ 'ਚ ਕੀ ਹੋ ਰਿਹਾ ਹੈ, ਸਵਾਲ ਇਹ ਹੈ ਕਿ ਲੈਂਡ ਪੂਲਿੰਗ 'ਚ ਕਿਸ ਦੀ ਜ਼ਮੀਨ ਆ ਰਹੀ ਹੈ, ਕਿਸ ਦੀ ਨਹੀਂ ਆ ਰਹੀ। ਸਭ ਤੋਂ ਵੱਡਾ ਸਵਾਲ ਹੈ, ਜੇ ਇਹ ਸਕੀਮ ਚੰਗੀ ਹੈ ਤਾਂ ਸਾਰੇ ਲੀਡਰ ਆਪਣੀ ਜ਼ਮੀਨ ਕਿਉਂ ਨਹੀਂ ਪੂਲ ਕਰਾਉਂਦੇ? ਅਸਲ 'ਚ ਹਕੀਕਤ ਇਹ ਹੈ ਕਿ ਵੱਡੇ ਲੀਡਰਾਂ ਦੀ ਜ਼ਮੀਨ ਅਕਸਰ ਪਿਛਲੇ ਦਰਵਾਜ਼ਿਆਂ ਰਾਹੀਂ ਬਚ ਜਾਂਦੀ ਹੈ। ਰਜਿਸਟਰੀ ਕਿਸੇ ਹੋਰ ਦੇ ਨਾਂ ਤੇ ਹੁੰਦੀ ਹੈ ਜਾਂ ਟਰਸਟ ਦੇ ਅੰਦਰ ਕਰ ਦਿੱਤੀ ਜਾਂਦੀ ਹੈ, ਜਾਂ ਫਿਰ ਉਹ ਜ਼ਮੀਨ ਹੀ ਪਹਿਲਾਂ ਕਮਰਸ਼ੀਅਲ ਕਰ ਲੈਂਦੇ ਨੇ ਜਿੱਥੇ ਪੂਲਿੰਗ ਦੀ ਲੋੜ ਨਹੀਂ ਹੁੰਦੀ। ਇੱਕ ਇਹ ਵੀ ਸੱਚ ਹੈ ਕਿ ਡਿਵੈਲਪਮੈਂਟ ਅਥਾਰਟੀਜ਼ ਜਿਨ੍ਹਾਂ ਨੂੰ ਲੈਂਡ ਪੂਲਿੰਗ ਲਈ ਜ਼ਮੀਨ ਚਾਹੀਦੀ ਹੁੰਦੀ ਹੈ, ਉਹ ਐਮਐਲਏ ਜਾਂ ਵੱਡੇ ਵਿਧਾਇਕ ਦੀ ਜ਼ਮੀਨ ਨੂੰ ਹੱਥ ਨਹੀਂ ਪਾ ਸਕਦੇ। ਅਗਰ ਦੇਖਿਆ ਜਾਵੇ, ਵਿਕਾਸ ਦੀ ਆੜ 'ਚ ਕਿਸਾਨ ਦੀ ਜ਼ਮੀਨ ਕੱਢੀ ਜਾ ਰਹੀ ਹੈ, ਲਾਭ ਕਿਸੇ ਹੋਰ ਨੂੰ ਹੋ ਰਿਹਾ ਹੈ। ਅੱਜ ਤੱਕ ਜਿੱਥੇ ਵੀ ਲੈਂਡ ਪੂਲਿੰਗ ਹੋਈ, ਉੱਥੇ ਸਭ ਤੋਂ ਵੱਧ ਲਾਭ ਬਿਲਡਰ ਮਾਫੀਆ ਨੂੰ ਹੋਇਆ। ਜੇ ਲੈਂਡ ਪੂਲਿੰਗ ਲਾਜ਼ਮੀ ਹੈ ਤਾਂ ਵਿਧਾਇਕ, ਮੰਤਰੀ, ਸਰਕਾਰੀ ਅਧਿਕਾਰੀਆਂ 'ਚ ਵੀ ਇਹ ਲਾਗੂ ਹੋਵੇ। ਪੰਜਾਬ ਦੇ ਕਿਸਾਨ ਨੇ ਸਦਾ ਧਰਤੀ ਨੂੰ ਮਾਂ ਵਾਂਗੂ ਮੰਨਿਆ, ਹੁਣ ਉਹੀ ਮਾਂ ਉਸ ਤੋਂ ਖੋਈ ਜਾ ਰਹੀ ਹੈ। ਸਵਾਲ ਸਿਰਫ ਜ਼ਮੀਨ ਦਾ ਨਹੀਂ, ਇਨਸਾਫ ਦਾ ਵੀ ਹੈ। ਜੇ ਲੈਂਡ ਪੂਲਿੰਗ ਇਕਸਾਰ ਨਹੀਂ ਤਾਂ ਇਹ ਪੂਲਿੰਗ ਨਹੀਂ। ਸੋਚੋ, ਪੁੱਛੋ ਤੇ ਹੱਕ ਲਓ। ਲੈਂਡ ਪੂਲਿੰਗ ਦਾ ਇੰਨਾ ਰੋਸ ਹੋ ਰਿਹਾ, ਕੀ ਤੁਸੀਂ ਕਦੇ ਸੁਣਿਆ ਕਿਸੇ ਵਿਧਾਇਕ ਦੀ ਜ਼ਮੀਨ ਪੂਲ ਹੋ ਗਈ ਹੋਵੇ? ਜਨਤਾ ਨੇ ਕੀ ਸਵਾਲ ਕੀਤੇ ਨੇ? ਲੋਕ ਪੁੱਛਣ ਲੱਗੇ ਨੇ, ਸੀ ਐਮ ਦੀ ਜ਼ਮੀਨ ਕਿੱਥੇ ਪੂਲ ਹੋਈ? ਕਿਤੇ ਕਿਸੇ ਨੇਤਾ ਦੇ ਜਾਂ ਕਿਸੇ ਲੀਡਰ ਦੇ ਨਾਂ ਦੇ ਖੇਤ ਆਏ ਲਿਸਟ 'ਚ? ਨਹੀਂ ਆਉਣਗੇ, ਕਿਉਂਕਿ ਪਾਵਰ ਵਾਲਿਆਂ ਲਈ ਕਾਨੂੰਨ ਨਹੀਂ। ਆਮ ਆਦਮੀ ਪੂਲ ਕਰੇ, ਨੇਤਾ ਖਰੀਦੇ। ਪਹਿਲਾਂ ਲੀਡਰ ਦੇਣ ਜੇ ਸੱਚਮੁੱਚ ਪੰਜਾਬ ਨੂੰ ਬਦਲਣਾ ਚਾਹੁੰਦੇ ਹੋ। ਇਹ ਕੇਵਲ ਜ਼ਮੀਨ ਦੀ ਨਹੀਂ, ਹੱਕ ਦੀ ਲੜਾਈ ਹੈ। ਜੇ ਅਸੀਂ ਚੁੱਪ ਰਹੇ ਤਾਂ ਕੱਲ੍ਹ ਸ਼ਹਿਰੀ ਘਰ ਵੀ ਪੂਲ ਹੋ ਸਕਦੇ ਨੇ। ਆਵਾਜ਼ ਉਠਾਓ, ਕਿਸੇ ਦੀ ਜ਼ਮੀਨ ਨਹੀਂ, ਸਾਡੇ ਭਵਿੱਖ ਦੀ ਗੱਲ ਹੈ ਇਹ। ਜੇ ਤੁਸੀਂ ਵੀ ਇਹ ਸਵਾਲ ਉਠਾਉਂਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੇਖਦੇ ਰਹੋ Mann On Punjabi.